ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਖੜੇ ਹਾਂ ਜੀ ਬਿਲਡਿੰਗ ਦੇ ਉੱਪਰ। ਤੁਸੀਂ ਦੇਖੋ, ਸੁਪਨਿਆਂ ਦੇ ਘਰ ਦੀ ਬਿਲਡਿੰਗ ਦੀ ਚੌਥੀ ਮੰਜ਼ਿਲ ਦੇ ਉੱਪਰ ਖੜੇ ਹਾਂ ਜੀ ਅਸੀਂ। ਸੱਚੇ ਪਾਤਸ਼ਾਹ ਜੀ ਦੀ ਮਿਹਰ ਦੇ ਨਾਲ ਤੁਸੀਂ ਦੇਖੋ ਸੁਪਨਿਆਂ ਦੇ ਘਰ ਕਿੱਦਾਂ ਬੁਲੰਦੀਆਂ ਤੇ ਜਾ ਰਿਹਾ ਜੀ। ਤੇ ਪਰ ਇੱਕ ਸਾਡੀ ਬੇਨਤੀ ਹੈ ਜੀ, ਤੁਹਾਡੇ ਸਹਿਯੋਗ ਨਾਲ ਹੀ ਹੁਣ ਤੱਕ ਇਹ ਬਿਲਡਿੰਗ ਬਣ ਰਹੀ ਆ, ਅੱਗੋਂ ਵੀ ਬਣਨੀ ਆ। ਇਹ ਲੈਂਟਰ ਦਾ ਕੰਮ ਸਾਡਾ ਪਿਛਲੇ ਕਰੀਬ ਢਾਈ ਤਿੰਨ ਮਹੀਨਿਆਂ ਤੋਂ ਰੁਕਿਆ ਹੋਇਆ ਜੀ, ਤਿੰਨ ਤੋਂ ਵੀ ਵੱਧ ਹੋ ਗਏ ਜੀ। ਤੇ ਹੁਣ ਵੀ ਸਰੀਏ ਦੀ ਸ਼ਾਰਟੇਜ ਆ ਜੀ ਬਹੁਤ ਜ਼ਿਆਦਾ। ਤੁਸੀਂ ਦੇਖ ਸਕਦੇ ਹੋ ਸ਼ਟਰਿੰਗ ਹੋ ਚੁੱਕੀ ਹੈ ਸਾਡੀ। ਤੇ ਆ ਮਤਲਬ ਜਿਹੜਾ ਲੈਂਟਰ ਆ ਸਾਡਾ, ਇਹ ਕਰੀਬ ਤਿੰਨ ਮਹੀਨਿਆਂ ਤੋਂ ਅਨਕੰਪਲੀਟ ਹੀ ਖੜਾ ਵਾ, ਕਿਉਂਕਿ ਅਸੀਂ ਪਿੱਛੇ ਵਾਲੇ ਥੱਲੇ ਵਾਲੇ ਫਲੋਰ ਤਿਆਰ ਕਰਨ ਲੱਗ ਗਏ ਸੀ ਪਹਿਲਾਂ, ਕਿਉਂਕਿ ਬਜ਼ੁਰਗਾਂ ਨੂੰ ਅਸੀਂ ਚਾਹੁੰਦੇ ਸੀ ਵੀ ਛੇਤੀ ਤੋਂ ਛੇਤੀ ਸ਼ਿਫਟ ਕਰੀਏ ਇੱਧਰ। ਤੇ ਇੱਕ ਫਲੋਰ ਅਸੀਂ ਕੰਪਲੀਟ ਕਰ ਲਿਆ, ਦੂਜੇ ਨੂੰ ਲੱਗੇ ਹੋਏ ਆ। ਸਾਡੀ ਕੋਸ਼ਿਸ਼ ਆ ਵੀ ਐਤਕੀਂ ਮਈ ਦੇ ਮਹੀਨੇ ਦੇ ਵਿੱਚ ਵਿੱਚ ਅਸੀਂ ਬਾਪੂ ਬਜ਼ੁਰਗਾਂ ਨੂੰ ਇੱਧਰ ਸ਼ਿਫਟ ਕਰ ਲਈਏ, ਤੇ ਜਿਹਦੇ ਕਰਕੇ ਉੱਪਰਲੇ ਫਲੋਰ ਦੀ ਇਹ ਜਿਹੜੀ ਲੈਂਟਰ ਦਾ ਕਾਰਜ ਸੀ ਇਹ ਕਿਤੇ ਨਾ ਕਿਤੇ ਰੁਕ ਗਿਆ। ਹੁਣ ਤੁਸੀਂ ਦੇਖਦੇ ਹੋ ਸਰੀਆ ਪਿਆ ਥੋੜਾ ਜਿਹਾ, ਤੇ ਸਰੀਏ ਦੀ ਘਾਟ ਕਰਕੇ ਜਿੰਨਾ ਸਰੀਆ ਇੱਥੇ ਚਾਹੀਦਾ ਉਹ ਪੂਰਾ ਨਹੀਂ ਪੈ ਰਿਹਾ, ਤੇ ਜਿਹਦੇ ਵਿੱਚ ਤੁਹਾਡੇ ਸਹਿਯੋਗ ਦੀ ਲੋੜ ਆ ਜੀ। ਭੈਣਾਂ ਤੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ, ਸਰੀਆ ਜ਼ਰੂਰ ਪਹੁੰਚਦਾ ਕਰੋ ਸਾਨੂੰ। ਅੱਜ ਜਿਵੇਂ ਛੱਪੜ ਬਣਾਇਆ ਹੋਇਆ ਪਿੱਛੇ ਆਪਣਾ, ਸਾਰਾ ਪਾਣੀ ਇੱਥੇ ਆਉਂਦਾ, ਇੱਥੇ ਟਰੀਟਮੈਂਟ ਪਲਾਂਟ ਬਣਨਾ ਜੀ। ਤੇ ਉਹ ਸਾਹਮਣੇ ਤੁਸੀਂ ਦੇਖਦੇ ਹੋ ਉੱਥੇ ਪਿੱਲਰ ਕੱਢ ਰਹੇ ਆ, ਇੱਥੇ ਸ਼ੈੱਡ ਪਾਉਣਾ ਜੀ, ਇੱਕ ਵੱਡਾ ਸ਼ੈੱਡ ਪੈ ਜਾਣਾ। ਕੱਪੜੇ ਧੋਣ ਵਾਲੀਆਂ ਮਸ਼ੀਨਾਂ ਸਾਰੀਆਂ ਇੱਥੇ ਲੱਗਣੀਆਂ ਜੀ, ਕਿਉਂਕਿ ਤੁਸੀਂ ਸੋਚ ਸਕਦੇ ਹੋ ਹਰ ਰੋਜ਼ ਕਰੀਬ ਛੇ ਸੱਤ ਸੌ ਬੰਦੇ ਦੇ ਲਾਂਡਰੀ ਦੇ ਵਿੱਚ ਕੱਪੜੇ ਧੋਤੇ ਜਾਂਦੇ ਆ, ਤੇ ਉਹਦੇ ਵਾਸਤੇ ਵੱਡੀਆਂ ਮਸ਼ੀਨਾਂ ਦੀ ਲੋੜ ਆ, ਤੇ ਜਿਹੜੀਆਂ ਕਾਫੀ ਜਗ੍ਹਾ ਘੇਰਦੀਆਂ ਵਾ। ਤੇ ਹੁਣ ਸ਼ੈੱਡ ਉੱਥੇ ਪੈਣਾ ਵਾ ਜੀ, ਇੱਥੇ ਵੱਡੀਆਂ ਮਸ਼ੀਨਾਂ ਲੱਗਣੀਆਂ। ਤੇ ਇਹ ਲੈਂਟਰ ਦੇ ਕਾਰਜ ਵਾਸਤੇ ਜਿੰਨਾ ਕੁ ਸਰੀਆ ਚਾਹੀਦਾ ਸਾਨੂੰ, ਉਹ ਹਜੇ ਪੂਰਾ ਨਹੀਂ ਹੋ ਪਾ ਰਿਹਾ ਜੀ। ਆ ਥੋੜਾ ਜਿਹਾ ਸਰੀਆ ਆਇਆ ਹੋਇਆ ਉੱਪਰ ਚਾੜਿਆ ਹੋਇਆ ਸੀ। ਤੇ ਆਹ ਥੱਲੇ ਤੁਸੀਂ ਦੇਖਦੇ ਹੋ ਆਹ ਦਫ਼ਤਰ ਬਣਨਾ ਜੀ, ਤੇ ਆਹ ਦਫ਼ਤਰ ਦਾ ਕੰਮ ਵੀ ਕੰਪਲੀਟ ਹੋਈ ਜਾਂਦਾ, ਕੰਧਾਂ ਹੋਈ ਜਾਂਦੀਆਂ, ਇੱਟਾਂ ਦੀ ਲੋੜ ਆ ਜੀ। ਤੇ ਇਸ ਬਿਲਡਿੰਗ ਤੇ ਵੀ ਥੱਲੇ ਜਿਹੜੇ ਫਲੋਰ ਬਣੇ ਹੋਏ ਆ ਉਦੋਂ ਆਲੇ ਦੁਆਲੇ ਬੰਦ ਕਰਨਾ, ਕੰਧਾਂ ਹੋਣੀਆਂ ਸਾਰੀਆਂ ਵਿਚਲੀਆਂ ਵੀ ਕਮਰਿਆਂ ਦੀਆਂ, ਇੱਟਾਂ ਦੀ ਲੋੜ ਆ ਜੀ। ਤੇ ਗਾਡਰ ਵਾਲੇ ਪੈਣੇ ਆ ਜਿਹਦੇ ਵਿੱਚ ਸੀਮੈਂਟ ਦੀ ਟਾਇਲ ਤੇ ਗਾਡਰ ਵਾਲੇ ਹੀ ਪਾ ਰਹੇ ਆ ਅਸੀਂ। ਦਫ਼ਤਰ ਦੇ ਵਿੱਚ ਅਸੀਂ ਲੈਂਟਰ ਨਹੀਂ ਪਾ ਰਹੇ।
ਤੇ ਉਹਦੇ ਵਾਸਤੇ ਸਾਨੂੰ ਗਾਡਰਾਂ ਦੀ ਲੋੜ ਹੈਗੀ ਹੈ ਜੀ। ਬੇਨਤੀ ਹੈ ਹੱਥ ਜੋੜ ਕੇ, ਜੇ ਕੋਈ ਭੈਣ ਭਰਾ ਸਾਨੂੰ ਗਾਡਰ ਪਹੁੰਚਦਾ ਕਰ ਦੇਣ, ਕੋਈ ਪੁਰਾਣੇ ਵੀ ਪਏ ਆ ਜੀ ਘਰੇ ਤਾਂ ਵੀ। ਤੇ ਅਸੀਂ ਜਗਰਾਉਂ ਤੋਂ ਬਾਲੇ ਸੀਮੈਂਟ ਦੇ ਤੇ ਟਾਈਲਾਂ ਸੀਮੈਂਟ ਦੀਆਂ ਲੈ ਰਹੇ ਹਾਂ। ਖਾੜੇ ਦੇ ਕੋਲੇ ਇੱਕ ਨਹਿਰ ਦੇ ਪੁਲ ਤੇ ਫੈਕਟਰੀ ਹੈ ਸੀਮੈਂਟ ਦੀ, ਬਾਲਿਆਂ ਦੀ ਤੇ ਟਾਈਲਾਂ ਦੀ। ਉਹ ਵੀ ਜੇ ਕੋਈ ਭੈਣ ਭਰਾ ਲੈ ਕੇ ਦੇ ਸਕਦਾ, ਤੁਸੀਂ ਉੱਥੋਂ ਪਹੁੰਚਦੇ ਕਰ ਸਕਦੇ ਹੋ। ਤੇ ਬਾਕੀ ਸੱਚੇ ਪਾਤਸ਼ਾਹ ਜੀ ਦੀ ਜਿਹੜੀ ਸਾਨੂੰ ਸੇਵਾ ਬਖਸ਼ੀ ਆ, ਅਸੀਂ ਆਪਣੇ ਵੱਲੋਂ ਪੂਰੀ ਤਨਦੇਹੀ ਨਾਲ ਨਿਭਾਉਣ ਦਾ ਯਤਨ ਕਰ ਰਹੇ ਹਾਂ ਜੀ। ਅਰਦਾਸ ਕਰਿਓ ਵੀ ਅਸੀਂ ਸੱਚੇ ਮਨ ਨਾਲ ਤੇ ਚੰਗੀ ਨੀਤ ਨਾਲ ਇਹ ਸੇਵਾ ਨਿਭਾਉਂਦੇ ਰਹੀਏ, ਨਿਭਾ ਸਕੀਏ। ਮਹਾਰਾਜ ਅੱਗੇ ਹਮੇਸ਼ਾ ਅਰਦਾਸ ਕਰੀਦੀ ਹੈ, ਸੱਚੇ ਪਾਤਸ਼ਾਹ ਮਨ ਨੀਵਾਂ ਮੱਤ ਉੱਚੀ ਰੱਖਿਓ, ਮਿਹਰ ਭਰਿਆ ਹੱਥ ਰੱਖਿਓ। ਅੱਜ ਤੋਂ ਛੇ ਸਾਲ ਪਹਿਲਾਂ ਜਦੋਂ ਇੱਥੇ ਨੀਂਹ ਪੱਥਰ ਰੱਖਿਆ ਸੀਗਾ ਸੁਪਨਿਆਂ ਦੇ ਘਰ ਦਾ ਦੋ ਹਜ਼ਾਰ ਅਠਾਰਾਂ ਚ, ਦੋ ਜੂਨ ਦੋ ਹਜ਼ਾਰ ਅਠਾਰਾਂ ਨੂੰ ਰੱਖਿਆ ਸੀ ਨੀਂਹ ਪੱਥਰ। ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੂਰੇ ਛੇ ਸਾਲ ਹੋ ਜਾਣੇ। ਤੇ ਛੇ ਸਾਲ ਪਹਿਲਾਂ ਇੱਥੇ ਖੇਤ ਦੇ ਵਿੱਚ ਪੱਠੇ ਬੀਜੇ ਹੋਏ ਸੀਗੇ। ਤੇ ਆਹ ਸਾਹਮਣੇ ਜਿਹੜੀ ਤੁਸੀਂ ਬਿਲਡਿੰਗ ਦੇਖਦੇ ਹੋ, ਇੱਥੇ ਜਿੱਥੇ ਆ ਟੈਂਕੀ ਬਣੀ ਆ, ਇਹਦੀਆਂ ਜੜ੍ਹਾਂ ਦੇ ਵਿੱਚ ਥੱਲੇ ਇੱਥੇ ਇੱਥੇ ਸਾਡਾ ਖੂਹ ਹੁੰਦਾ ਸੀ, ਇੱਥੇ ਸਾਡਾ ਇੰਜਣ ਹੁੰਦਾ ਸੀਗਾ, ਮੋਟਰ ਜਿਵੇਂ ਕਹਿ ਦਈਏ। ਖੇਤ ਦੇ ਕੋਠੜਾ ਜਿਹਾ ਬਣਿਆ ਸੀ, ਕੋਠੜੇ ਦੇ ਵਿੱਚ ਖੂਹੀ ਸੀ ਤੇ ਉੱਤੇ ਇੰਜਣ ਰੱਖਿਆ ਹੁੰਦਾ ਸੀ ਪੀਟਰ, ਤੇ ਉਹ ਪਟਾ ਪਾ ਕੇ ਥੱਲਿਓਂ ਪੱਖਾ ਰੱਖਿਆ ਸੀ ਜਿਵੇਂ ਤੂੰ ਖੂਹ ਦੇ ਵਿੱਚ, ਤੇ ਉਹਦੇ ਨਾਲ ਅਸੀਂ ਪਾਣੀ ਲਾਉਂਦੇ ਹੁੰਦੇ ਪੱਠਿਆਂ ਨੂੰ ਆਪਣਿਆਂ ਨੂੰ। ਉਸ ਟਾਈਮ ਇਸੇ ਖੂਹ ਦੇ ਆ ਕੇ ਕੋਠੜੇ ਦੇ ਵਿੱਚ ਰੱਖ ਕੇ ਸਮਾਨ ਇੱਥੇ ਨੀਂਹ ਪੱਥਰ ਰੱਖਿਆ ਸੀ ਅਸੀਂ, ਜਿੱਥੇ ਅੱਜ ਇਹ ਛੋਟਾ ਜਿਹਾ ਹਸਪੀਟਲ ਬਣਿਆ ਸਾਡੇ ਸੁਪਨਿਆਂ ਦੇ ਘਰ ਦਾ, ਤੁਸੀਂ ਦੇਖਦੇ ਹੋ। ਤੇ ਹੁਣ ਇਸ ਸੁਪਨਿਆਂ ਦੇ ਹਸਪਤਾਲ ਦੇ ਵਿੱਚ ਇਸ ਟਾਈਮ ਸੱਠ ਬੈੱਡ ਲੱਗੇ ਹੋਏ ਆ, ਜਿਹਦੇ ਵਿੱਚ ਕਰੀਬ ਛੱਤੀ ਸੈਂਤੀ ਮਰੀਜ਼ ਦਾਖਲ ਨੇ ਇਸ ਟਾਈਮ। ਤੇ ਅੱਜ ਛੇ ਸਾਲਾਂ ਦੇ ਵਿੱਚ ਇੰਨਾ ਕੁਛ ਇੱਥੇ ਜੰਗਲ ਦੇ ਵਿੱਚ ਮੰਗਲ ਹੋ ਗਿਆ, ਇੰਨਾ ਕੁਛ ਬਣ ਗਿਆ, ਇੰਨੇ ਸ਼ੈੱਡ ਪੈ ਗਏ, ਇੰਨੀ ਵੱਡੀ ਤਾਦਾਦ ਦੇ ਵਿੱਚ ਇੱਥੇ ਸੰਗਤ ਆਉਂਦੀ ਆ। ਪੰਜ ਸੌ ਤੋਂ ਵੱਧ ਮੈਂਬਰ ਅਸੀਂ ਇੱਥੇ ਸੁਪਨਿਆਂ ਦੇ ਘਰ ਵਿੱਚ ਰਹਿੰਦੇ ਆ। ਤਿੰਨ ਹਜ਼ਾਰ ਤੋਂ ਵੱਧ ਮੈਂਬਰ ਆਪੋ ਆਪਣੇ ਘਰਾਂ 'ਚ ਆਪੋ ਆਪਣੇ ਟਿਕਾਣਿਆਂ ਤੇ ਪਹੁੰਚ ਚੁੱਕੇ ਆ ਪਿਛਲੇ ਅੱਠ ਸਾਲਾਂ ਦੇ ਵਿੱਚ। ਦੋ ਹਜ਼ਾਰ ਸੋਲਾਂ ਦੇ ਵਿੱਚ ਸੇਵਾ ਸ਼ੁਰੂ ਹੋਈ ਸੀ ਮਈ ਦੇ ਮਹੀਨੇ 'ਚ, ਪੱਚੀ ਮਈ ਨੂੰ। ਹੁਣ ਅਸੀਂ ਹਸਪੀਟਲ ਦੀ ਬਿਲਡਿੰਗ ਦਾ ਜਿਹੜਾ ਨੀਂਹ ਪੱਥਰ ਰੱਖਣਾ, ਆਹ ਟੈਂਕੀ ਵਾਲੀ ਜਿਹੜੀ ਜਗ੍ਹਾ ਤੁਸੀਂ ਦੇਖਦੇ ਹੋ, ਇਹਦੇ ਬੈਕ ਸਾਈਡ ਤੇ ਆਹ ਖੇਤ ਆ ਜਿਹੜਾ, ਇੱਥੇ ਹਸਪੀਟਲ ਦਾ ਨੀਂਹ ਪੱਥਰ ਰੱਖਣਾ ਸੀ ਪੱਚੀ ਜੂਨ ਨੂੰ, ਜਿੱਦਣ ਸਾਡੀ ਸੁਪਨਿਆਂ ਦੇ ਘਰ ਦਾ ਸ਼ੁਰੂਆਤ ਹੋਇਆ ਸੀ ਢਾਬੇ ਤੋਂ ਦੋ ਹਜ਼ਾਰ ਸੋਲਾਂ 'ਚ। ਉਹੀ ਦਿਨ ਅਸੀਂ ਨਿਯਤ ਕੀਤਾ ਵੀ ਸੁਪਨਿਆਂ ਦਾ ਹਸਪਤਾਲ ਆ ਜਿਹੜਾ, ਉਹਦਾ ਨੀਂਹ ਪੱਥਰ ਰੱਖੀਏ। ਸੁਪਨਿਆਂ ਦੇ ਹਸਪਤਾਲ ਦੀ ਜਿਹੜੀ ਆ ਬਿਲਡਿੰਗ ਤੁਸੀਂ ਦੇਖਦੇ ਹੋ ਹੁਣ, ਇਹ ਬਹੁਤ ਛੋਟੀ ਆ, ਸੱਠ ਬੈੱਡ ਆ ਇਹਦੇ ਵਿੱਚ, ਤੇ ਹਸਪਤਾਲ ਮਨਜ਼ੂਰ ਨਹੀਂ ਹੋ ਰਿਹਾ ਸਾਡਾ ਸੱਠਾਂ ਬੈੱਡਾਂ ਦਾ, ਕਿਉਂਕਿ ਉਨੀ ਜਗ੍ਹਾ ਹੈ ਨਹੀਂ ਪੂਰੀ ਸਾਡੇ ਕੋਲੇ। ਤੇ ਸੋਲਾਂ ਸੌਰੀ ਪੱਚੀ ਮਈ ਵੀਹ ਸੌ ਸੋਲਾਂ ਦੇ ਵਿੱਚ ਢਾਬੇ ਤੇ ਜਦੋਂ ਸਾਡਾ ਪਹਿਲਾ ਮੈਂਬਰ ਸ਼ੁਕਲਾ ਬਾਈ ਆਇਆ ਸੀ, ਉਦੋਂ ਕਦੇ ਸੋਚਿਆ ਵੀ ਨਹੀਂ ਸੀਗਾ ਵੀ ਗੁਰੂ ਮਹਾਰਾਜ ਕਿਤੇ ਸੱਚੇ ਪਾਤਸ਼ਾਹ ਐਡੀ ਵੱਡੀ ਸੇਵਾ ਲੈਣਗੇ। ਐਡਾ ਵੱਡਾ ਸੁਪਨਿਆਂ ਦਾ ਘਰ ਤੇ ਐਡਾ ਵੱਡਾ ਸੁਪਨਿਆਂ ਦਾ ਪਰਿਵਾਰ, ਜਿਹਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ ਪੈਂਤੀ ਸੌ ਦੇ ਕਰੀਬ ਮੈਂਬਰ ਘਰਾਂ ਨੂੰ ਜਾ ਚੁੱਕੇ ਆ ਹੁਣ ਤੱਕਰ, ਪੰਜ ਸੌ ਤੋਂ ਪਲੱਸ ਮੈਂਬਰ ਇਸ ਟਾਈਮ ਸੁਪਨਿਆਂ ਦੇ ਘਰ 'ਚ ਰਹਿ ਰਹੇ ਨੇ ਤੇ ਛੇ ਸੌ ਤੋਂ ਪਲੱਸ ਮੈਂਬਰ ਇਸ ਦੁਨੀਆ ਤੋਂ ਜਾ ਚੁੱਕੇ ਆ, ਜਿਨ੍ਹਾਂ ਦੇ ਅੰਤਮ ਸੰਸਕਾਰ ਇਹਨਾਂ ਹੱਥਾਂ ਦੇ ਨਾਲ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਨੇ ਕਰਾਏ ਨੇ। ਤੇ ਲੱਖਾਂ ਹੀ ਭੈਣ ਭਰਾ ਦਵਾਈਆਂ ਲੰਗਰ ਦੇ ਰੂਪੀ ਸੁਪਨਿਆਂ ਦੇ ਘਰ ਵਿੱਚ ਜਿਹੜੇ ਦਵਾਈਆਂ ਦੇ ਲੰਗਰ ਲੱਗਦੇ ਆ, ਉਹਨਾਂ ਲੰਗਰਾਂ ਦੇ ਵਿੱਚ ਦਵਾਈਆਂ ਲੈਂਦੇ ਨੇ। ਹਰ ਮਹੀਨੇ ਪੰਜ ਹਜ਼ਾਰ ਦੇ ਕਰੀਬ ਮਰੀਜ਼ ਦਵਾਈਆਂ ਲੈਣ ਆਉਂਦੇ ਨੇ। ਤੇ ਇਹਨਾਂ ਦਵਾਈਆਂ ਦੇ ਲੰਗਰ ਜਿਹੜੇ ਲੱਗਦੇ ਨੇ ਕੈਂਪ ਦੇ ਰੂਪ 'ਚ, ਰੱਬ ਰੂਪੀ ਡਾਕਟਰ ਆ ਕੇ ਚੈੱਕ ਕਰਦੇ ਨੇ ਉਹਨਾਂ ਭੈਣਾਂ ਭਰਾਵਾਂ ਨੂੰ, ਜਿਹਦੇ ਵਿੱਚ ਸੈਂਕੜੇ ਹਜ਼ਾਰਾਂ ਹੀ ਭੈਣਾਂ ਭਰਾ ਸੰਗਲਾਂ ਤੋਂ ਆਜ਼ਾਦ ਹੋ ਰਹੇ ਨੇ। ਤੇ ਇਹ ਸਭ ਕੁਝ ਜੋ ਹੋ ਰਿਹਾ ਸਾਡੀ ਤਾਂ ਸੋਚ ਤੋਂ ਵੀ ਪਰੇ ਆ, ਸਾਡੀ ਹੈਸੀਅਤ ਨਹੀਂ ਸੀ, ਸਾਡੀ ਔਕਾਤ ਨਹੀਂ ਸੀ ਵੀ ਅਸੀਂ ਇੰਨੇ ਮੈਂਬਰਾਂ ਨੂੰ ਲੰਗਰ ਪ੍ਰਸ਼ਾਦਾ ਵੀ ਛਕਾ ਸਕੀਏ। ਤੇ ਇਹਨਾਂ ਸਾਰੇ ਕਾਰਜਾਂ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਹਿਯੋਗ, ਬਹੁਤ ਬਹੁਤ ਸਪੋਰਟ ਦੇ ਸਦਕਾ ਇਹ ਸਰਵ ਹੋ ਪਾਇਆ। ਬਹੁਤ ਧੰਨਵਾਦ ਆ ਉਹਨਾਂ ਭੈਣਾਂ ਭਰਾਵਾਂ ਦਾ ਜਿਹੜੇ ਸਾਡੇ ਨਾਲ ਐਜ ਏ ਸੇਵਾਦਾਰ ਜੁੜੇ ਹੋਏ ਨੇ, ਐਜ ਏ ਵਲੰਟੀਅਰ ਜੁੜੇ ਹੋਏ ਨੇ, ਐਜ ਏ ਟੀਮ ਮੈਂਬਰ ਜੁੜੇ ਹੋਏ ਨੇ। ਤੇ ਉਹਨਾਂ ਦੀਆਂ ਦੁਆਵਾਂ, ਅਰਦਾਸਾਂ ਤੇ ਅਸੀਸਾਂ ਦੇ ਨਾਲ ਸਾਡੇ ਸੁਪਨਿਆਂ ਦੇ ਘਰ ਵਿੱਚ ਅਸੀਂ ਇੱਕ ਸੁਪਨਿਆਂ ਵਰਗਾ ਜੀਵਨ ਬਤੀਤ ਕਰਦੇ ਹਾਂ। ਤੁਸੀਂ ਦੇਖੋ ਕਿਵੇਂ ਨਿੱਕੇ ਨਿੱਕੇ ਬੱਚੇ, ਬਾਪੂ, ਬਜ਼ੁਰਗ, ਵਿੱਚ ਹੀ ਸਾਡੀਆਂ ਭੈਣਾਂ, ਮਾਤਾਵਾਂ, ਨੌਜਵਾਨ ਵੀਰ, ਸਭ ਦੇਖੋ ਕਿਵੇਂ ਇੱਕ ਸੁਪਨਿਆਂ ਦੇ ਘਰ ਵਿੱਚ ਪਹਿਲ ਕਦਮੀ ਕਰਦੇ ਨੇ। ਇੱਕ ਸਕੂਨ ਦੇ ਨਾਲ, ਇੱਕ ਆਪਣੇਪਣ ਦੇ ਅਹਿਸਾਸ ਦੇ ਨਾਲ ਇਸ ਘਰ ਦੇ ਵਿੱਚ ਆਨੰਦ ਮਾਣਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਿਓ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਸਾਨੂੰ ਇੰਨੀ ਕੁ ਹਿੰਮਤ ਬਖਸ਼ਣ, ਅਸੀਂ ਸਦਾ ਆਪਣੇ ਆਖਰੀ ਸਵਾਸ ਤੱਕ ਇਹ ਸੇਵਾ ਕਰਦੇ ਰਹੀਏ। ਪਰ ਸਾਡੀ ਇੱਕ ਬੇਨਤੀ ਆ ਜਿਹੜੀ ਆ ਹੁਣ ਪੰਜ ਛੇ ਮਹੀਨੇ ਮੂਹਰੇ ਆ ਰਹੇ ਨੇ ਗਰਮੀਆਂ ਦੇ, ਜਿਹਦੇ ਵਿੱਚ ਮਈ, ਜੂਨ, ਜੁਲਾਈ, ਅਗਸਤ, ਸਤੰਬਰ, ਅਕਤੂਬਰ, ਨਵੰਬਰ ਤੱਕ ਜਾਂਦੇ ਜਾਂਦੇ ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਹੈ। ਪਿਛਲੇ ਚਾਰ ਕੁ ਸਾਲਾਂ ਤੋਂ ਅਸੀਂ ਹਰ ਸਾਲ ਮਹਿਸੂਸ ਕਰਦੇ ਹਾਂ ਇਸ ਚੀਜ਼ ਨੂੰ। ਤੇ ਬੇਨਤੀ ਹੈ ਭੈਣਾਂ ਭਰਾਵਾਂ ਨੂੰ, ਜਿਹੜਾ ਬਿਲਡਿੰਗ ਦੇ ਕਾਰਜ ਆਰੰਭੇ ਨੇ ਇਹ ਇਹ ਪੂਰੇ ਹੋਣ, ਉਹਦੇ ਵਿੱਚ ਸਾਡਾ ਸਾਥ ਦਿਓ। ਸਾਨੂੰ ਬਿਲਡਿੰਗ ਮਟੀਰੀਅਲ ਦੀ ਲੋੜ ਆ, ਸਭ ਤੋਂ ਵੱਧ ਸਾਨੂੰ ਸਰੀਏ ਦੀ ਲੋੜ ਆ ਤੇ ਇੱਟਾਂ ਦੀ ਲੋੜ ਆ। ਬਾਕੀ ਛੋਟੀਆਂ ਮੋਟੀਆਂ ਚੀਜ਼ਾਂ ਸਾਰੀਆਂ ਕਿਵੇਂ ਨਾ ਕਿਵੇਂ ਮੈਨੇਜ ਹੋ ਜਾਂਦੀਆਂ। ਸਰੀਆ ਬਹੁਤ ਜ਼ਿਆਦਾ ਵੱਡੀ ਮਾਤਰਾ ਦੇ ਵਿੱਚ ਲੱਗਦਾ ਇਹਨਾਂ ਬਿਲਡਿੰਗਾਂ 'ਚ। ਤੇ ਜੇ ਕੋਈ ਵੀਰ ਭੈਣ ਸਾਨੂੰ ਸਰੀਆ ਉਪਲਬਧ ਕਰਾ ਦੇਵੇ ਤਾਂ ਬਹੁਤ ਧੰਨਵਾਦ ਹੋਊਗਾ। ਤੇ ਇੱਟਾਂ ਬਹੁਤ ਵੱਡੀ ਮਾਤਰਾ 'ਚ ਲੱਗਦੀਆਂ ਵਾ। ਹੁਣ ਜਿਹੜਾ ਹਸਪੀਟਲ ਦਾ ਕਾਰਜ ਸ਼ੁਰੂ ਕਰਨ ਲੱਗੇ ਹਾਂ ਅਸੀਂ, ਉਹ ਪੰਜਾਹ ਹਜ਼ਾਰ ਸਕੁਅਰ ਫਿੱਟ ਦਾ ਕੰਮ ਆ ਜੀ। ਤੇ ਉਸ ਕਾਰਜ ਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਸਰੀਆ ਲੱਗਣਾ, ਇੱਟਾਂ ਲੱਗਣੀਆਂ, ਸਰੀਆ ਤੇ ਸੀਮੈਂਟ ਲੱਗਣਾ, ਬਜਰੀ ਲੱਗਣੀ ਹੈ। ਤੇ ਅਸੀਂ ਹੋਰ ਕੁਝ ਨਹੀਂ ਮੰਗਦੇ, ਅਸੀਂ ਸਿਰਫ ਸੰਗਤ ਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ, ਸਾਨੂੰ ਸਰੀਆ, ਇੱਟਾਂ, ਸੀਮੈਂਟ, ਰੇਤਾ, ਬਜਰੀ, ਇਹ ਸਾਰਾ ਕੁਝ ਪ੍ਰੋਵਾਈਡ ਕਰਵਾ ਦਿਓ, ਤਾਂ ਜੋ ਅਸੀਂ ਆਪਣੇ ਸੁਪਨਿਆਂ ਦੇ ਘਰ ਦੇ ਵਿੱਚ ਸਾਡਾ ਸੁਪਨਿਆਂ ਦਾ ਹਸਪੀਟਲ ਆ ਜਿਹੜਾ ਉਹ ਬਣਾ ਸਕੀਏ। ਸਾਡਾ ਇੱਕ ਸੁਪਨਾ ਜਿਹੜਾ ਪਿਛਲੇ ਤਿੰਨ ਸਾਲਾਂ ਤੋਂ ਕਰੀਬ ਅਸੀਂ ਪੂਰਾ ਵੀ ਕਰ ਰਹੇ ਹਾਂ, ਚਾਹੇ ਛੋਟੇ ਜਿਹੇ ਪੱਧਰ ਤੇ ਕਰ ਰਹੇ ਹਾਂ, ਚਾਹੇ ਸਾਡੇ ਕੋਲੇ ਪੰਜਾਹ ਬੈੱਡਾਂ ਦਾ ਹੀ ਹਸਪਤਾਲ ਆ, ਉਹਦੇ ਵਿੱਚ ਜਿੰਨੇ ਵੀ ਮਰੀਜ਼ ਦਾਖਲ ਹੁੰਦੇ ਆ, ਉਹਨਾਂ ਦਾ ਇੱਕ ਵੀ ਰੁਪਏ ਦਾ ਬਿੱਲ ਨਹੀਂ ਕੱਟਿਆ ਜਾਂਦਾ, ਇੱਕ ਵੀ ਰੁਪਈਏ ਦੀ ਕੋਈ ਦਵਾਈ ਦੀ ਪਰਚੀ ਨਹੀਂ ਕੱਟੀ ਗਈ ਅਜੇ ਤੱਕ। ਤੇ ਸਾਡਾ ਸੁਪਨਾ ਵੀ ਇਸ ਤਰ੍ਹਾਂ ਦੀ ਇੱਕ ਹਸਪੀਟਲ ਬਣੇ ਵੱਡਾ, ਜਿੱਥੇ ਲੋੜਵੰਦਾਂ ਦੀ ਲੋੜ ਆ ਪੂਰੀ ਹੋਵੇ, ਉੱਥੇ ਰੱਬ ਵਰਗੇ ਕੁਝ ਡਾਕਟਰ, ਉੱਥੇ ਕੋਈ ਰੱਬ ਵਰਗੇ ਸਟਾਫ, ਉਹਨਾਂ ਦੀ ਸੇਵਾ ਦੇ ਨਾਲ ਅਸੀਂ ਉਹਨਾਂ ਛੋਟੀਆਂ-ਛੋਟੀਆਂ ਬਿਮਾਰੀਆਂ ਤੋਂ ਪੀੜਤ ਹੋ ਕੇ ਸਾਡੇ ਜਿਹੜੇ ਬਜ਼ੁਰਗ ਮਾਂ-ਬਾਪ, ਭੈਣ ਭਰਾ ਆਪਣੀ ਜ਼ਿੰਦਗੀ ਨਰਕ ਵਰਗੇ ਹਾਲਾਤਾਂ 'ਚ ਪਹੁੰਚ ਜਾਂਦੇ ਲੈ ਕੇ, ਉਹਨਾਂ ਨੂੰ ਠੀਕ ਕਰ ਸਕੀਏ। ਤੇ ਇੱਕ ਉਸ ਤੋਂ ਅਗਲਾ ਜਿਹੜਾ ਸੁਪਨਾ ਸਾਡਾ ਉਹ ਹੈਗਾ ਸਕੂਲ ਦਾ ਜੀ। ਅਪਾਹਜ ਬੱਚਿਆਂ ਵਾਸਤੇ ਸਕੂਲ, ਜਿਹੜੇ ਬੱਚੇ ਬੋਲ ਨਹੀਂ ਸਕਦੇ, ਗੁੰਗੇ ਤੇ ਬਹਿਰੇ ਹੁੰਦੇ ਆ, ਉਹਨਾਂ ਵਾਸਤੇ ਸਕੂਲ ਵਿਦ ਹੋਸਟਲ, ਕਿਉਂਕਿ ਉਹ ਬੱਚੇ ਬਹੁਤ ਵੱਡੀ ਗਿਣਤੀ ਸਾਡੇ ਕੋਲੇ ਆਉਂਦੇ ਨੇ ਕੈਂਪ 'ਚ। ਹਰੇਕ ਕੈਂਪ 'ਚ ਢਾਈ ਤੋਂ ਤਿੰਨ ਸੌ ਬੱਚਾ ਆਉਂਦਾ ਸਾਡੇ ਕੋਲੇ, ਤੇ ਉਹਨਾਂ ਵੱਲ ਦੇਖ ਕੇ, ਉਹਨਾਂ ਦੇ ਮਾਂ ਪਿਓ ਵੱਲ ਦੇਖ ਕੇ, ਉਹਨਾਂ ਦੀ ਹਾਲਤ ਵੱਲ ਦੇਖ ਕੇ ਬੜਾ ਦੁੱਖ ਲੱਗਦਾ। ਮਾਂ ਬਾਪ ਸਿਰਫ ਉਹਨਾਂ ਨੂੰ ਰੋਟੀ ਪਾਣੀ ਛਕਾਉਂਦੇ ਆ ਬਸ। ਡਾਕਟਰਾਂ ਦੇ ਮੁਤਾਬਕ ਉਹਨਾਂ ਨੂੰ ਮਾਂ ਪਿਓ ਨੂੰ ਦੱਸ ਦਿੱਤਾ ਗਿਆ ਵਾ ਵੀ ਇਹ ਐਮ ਆਰ ਬੱਚੇ ਆ, ਇਹ ਸੀ ਪੀ ਬੱਚੇ ਆ, ਇਹ ਚੱਲ ਫਿਰ ਨਹੀਂ ਸਕਦੇ, ਇਹ ਬੋਲ ਨਹੀਂ ਸਕਦੇ। ਫਿਰ ਉਹ ਮਾਂ ਬਾਪ ਉਹਨਾਂ ਦੀਆਂ ਉਮੀਦਾਂ ਜਦੋਂ ਟੁੱਟ ਜਾਂਦੀਆਂ, ਉਹਨਾਂ ਨੂੰ ਬਸ ਸਿਰਫ ਇੱਕ ਘਰ ਦੇ ਵਿੱਚ ਇੱਕ ਨਿਰਜੀਵ ਵਸਤੂ ਵਾਂਗੂ ਟਰੀਟ ਕਰਦੇ ਨੇ ਬਹੁਤ ਗਿਣਤੀ ਦੇ ਵਿੱਚ। ਐ ਬਹੁਤ ਚੰਗੇ ਮਾਂ ਬਾਪ ਵੀ ਜਿਹੜੇ ਫੁੱਲਾਂ ਵਾਂਗੂ ਰੱਖਦੇ ਆ, ਪਰ ਬਹੁਤ ਗਿਣਤੀ ਦੇ ਵਿੱਚ ਉਹਨਾਂ ਬੱਚਿਆਂ ਦਾ ਸੰਭਾਲ ਤੇ ਸੇਵਾ ਨਹੀਂ ਹੁੰਦੀ। ਤੇ ਉਹਨਾਂ ਦੇ ਵਿੱਚ ਬੱਚਿਆਂ 'ਚ ਬਹੁਤ ਬੱਚਿਆਂ ਦੇ ਵਿੱਚ ਬੜੇ ਚੰਗੇ ਸਕਿੱਲ ਹੁੰਦੇ ਆ, ਉਹਨਾਂ ਦੇ ਵਿੱਚ ਬੜੇ ਚੰਗੇ ਗੁਣ ਹੁੰਦੇ ਆ, ਬੜੀਆਂ ਖੂਬੀਆਂ ਹੁੰਦੀਆਂ ਉਹਨਾਂ 'ਚ। ਤੇ ਅਸੀਂ ਚਾਹੁੰਦੇ ਹਾਂ ਉੱਥੋਂ ਹੋਸਟਲ ਦੇ ਵਿੱਚ ਉਹਨਾਂ ਨੂੰ ਇੱਥੇ ਰੱਖ ਕੇ ਉਹਨਾਂ ਦੇ ਵਾਸਤੇ ਚੰਗੇ ਟੀਚਰ ਮੁਹੱਈਆ ਹੋਣ, ਜਿਹੜੇ ਉਹਨਾਂ ਨੂੰ ਸਪੀਚ ਥੈਰੇਪੀ ਕਰਾਉਣ, ਬੋਲਣਾ ਸਿਖਾਉਣ, ਬੋਲ ਜਿਹੜੀ ਸੁਣਨ ਦੀ ਸਮੱਸਿਆ ਉਹਨਾਂ ਦੀ, ਉਹਨਾਂ ਨੂੰ ਗੁੰਗੇ ਬੋਲਿਆਂ ਦੀ ਲੈਂਗੁਏਜ ਜਿਹੜੀ ਹੁੰਦੀ ਆ ਆਪਣੀ ਸਾਈਨ ਲੈਂਗੁਏਜ, ਉਹ ਸਿਖਾਈ ਜਾਵੇ ਤਾਂ ਜੋ ਪੜ੍ਹ ਸਕਣ। ਉਸ ਤੋਂ ਬਾਅਦ ਜੇ ਕੋਈ ਬਲਾਈਂਡ ਨੇ ਉਹਨਾਂ ਨੂੰ ਬਰੇਲ ਪੜ੍ਹਾਈ ਜਾਵੇ, ਜਿਨ੍ਹਾਂ ਨੂੰ ਫਿਜ਼ੀਓਥੈਰੇਪੀ ਦੀ ਲੋੜ ਆ, ਚੱਲ ਫਿਰ ਨਹੀਂ ਸਕਦੇ, ਉਹਨਾਂ ਦੀ ਫਿਜ਼ੀਓਥੈਰੇਪੀ ਹੋਵੇ, ਜਿਨ੍ਹਾਂ ਦੇ ਗਿੱਟੇ ਗੋਡੇ ਵਿੰਗੇ ਆ ਉਹਨਾਂ ਨੂੰ ਆਪਰੇਸ਼ਨ ਕਰਕੇ ਸਿੱਧਾ ਕਰਿਆ ਜਾਵੇ, ਉਹਨਾਂ ਨੂੰ ਕੈਲੀਬਰ ਪਾ ਕੇ ਉਹਨਾਂ ਨੂੰ ਚੱਲਣ ਦੇ ਯੋਗ ਕੀਤਾ ਜਾਵੇ, ਉਹਨਾਂ ਦੀ ਫਿਜ਼ੀਓਥੈਰੇਪੀਆਂ ਹੋਣ, ਐਕਸਰਸਾਈਜ਼ਾਂ ਹੋਣ, ਫਿਰ ਉਹਨਾਂ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਜੋੜਿਆ ਜਾਵੇ। ਯਾਨੀ ਕਿ ਸਾਡਾ ਸੁਪਨਾ ਬਹੁਤ ਅਪਾਹਜ ਬੱਚੇ ਨੇ ਜਿਹੜੇ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਕੋਈ ਇਸ ਤਰ੍ਹਾਂ ਦੇ ਚੰਗੇ ਸਕੂਲ ਜਿਨ੍ਹਾਂ 'ਚ ਹੋਸਟਲ ਵੀ ਹੋਵੇ ਤੇ ਉਹ ਸੇਵਾ ਦੇ ਰੂਪ ਵਿੱਚ ਕਰ ਚੱਲਦੇ ਹੋਣ, ਬਹੁਤ ਘੱਟ ਆ। ਜਿੱਥੇ ਇੱਕ ਵੀ ਰੁਪਈਆ ਨਾ ਲੈਂਦਾ ਲੈਂਦਾ ਜਾ ਰਿਹਾ ਹੋਵੇ ਤੇ ਫ੍ਰੀ ਦੇ ਵਿੱਚ ਹੋਣ, ਉਹ ਬਹੁਤ ਘੱਟ ਆ। ਤੇ ਸਾਡਾ ਇਹ ਸੁਪਨਾ ਵੀ ਇੱਕ ਸੁਪਨਿਆਂ ਦਾ ਹਸਪਤਾਲ ਤੇ ਇੱਕ ਸੁਪਨਿਆਂ ਦਾ ਸਕੂਲ ਇਹ ਬਣ ਸਕੇ ਤੇ ਸਾਡੇ ਜਿਉਂਦੇ ਜੀ ਅਸੀਂ ਇਹ ਆਪਣਾ ਸੁਪਨਾ ਪੂਰਾ ਕਰ ਸਕੀਏ। ਵਾਹਿਗੁਰੂ ਅੱਗੇ ਸਾਰੇ ਅਰਦਾਸ ਕਰਿਓ ਸੱਚੇ ਪਾਤਸ਼ਾਹ। ਸ਼ੇਅਰ ਜ਼ਰੂਰ ਕਰਿਆ ਕਰੋ ਸਾਡੀਆਂ ਇਹਨਾਂ ਵੀਡੀਓ ਨੂੰ, ਸਾਡੀਆਂ ਇਹਨਾਂ ਜ਼ਰੂਰਤਾਂ ਨੂੰ, ਕਿਉਂਕਿ ਇਹ ਨਾ ਤੁਹਾਡੀਆਂ ਵਾਂ ਨਾ ਸਾਡੀਆਂ ਵਾਂ, ਇਹ ਆਉਣ ਵਾਲੇ ਸਮੇਂ ਦੀਆਂ ਜ਼ਰੂਰਤਾਂ ਵਾਂ, ਇਹ ਸਾਡੇ ਆਉਣ ਵਾਲੇ ਭਵਿੱਖ ਦੀਆਂ ਜ਼ਰੂਰਤਾਂ ਵਾਂ, ਇਹ ਸਾਡੇ ਉਹਨਾਂ ਆਪਣਿਆਂ ਦੀਆਂ ਜ਼ਰੂਰਤਾਂ ਵਾਂ ਜਿਨ੍ਹਾਂ ਨੂੰ ਆਪਣਿਆਂ ਨੇ ਵੀ ਛੱਡਤਾ। ਬਸ ਇੰਨੀਆਂ ਕੁ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੇਨਤੀ ਹੈ ਜੀ ਤੂੜੀ ਵਾਸਤੇ, ਤੇ ਜ਼ਰੂਰ ਪਹੁੰਚਦੀ ਕਰਿਓ ਤੂੜੀ ਤੇ ਇੱਕ ਕਣਕ। ਇਹ ਸੀਜ਼ਨ ਆ, ਕਿਸਾਨ ਭਰਾਵਾਂ ਨੂੰ ਬੇਨਤੀ ਹੈ, ਕਣਕ ਤੇ ਤੂੜੀ ਜ਼ਰੂਰ ਪਹੁੰਚਦੀ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।